ਉਥੋਂ।
ਨਹੀਂ, ਠੀਕ ਹੈ, ਠੀਕ ਹੈ।
ਆਹ ਹਾਂਜੀ ਭਾਈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਭਾਈ ਇੱਥੇ ਆਪਾਂ ਰਮਦਾਸ ਜਿਹੜਾ ਆਪਣਾ ਕੈਂਪ ਚੱਲ ਰਿਹਾ ਸੀ ਪਿਛਲੇ ਅਠਾਈ ਅਗਸਤ ਤੋਂ ਲਗਾਤਾਰ, ਉਹਦੇ ਵਿੱਚੋਂ ਅਸੀਂ ਇਧਰਲੇ ਬੰਨੇ ਆਪਣਾ ਸ਼ਿਫਟ ਕੀਤਾ ਸੀਗਾ ਤੇ ਅਸੀਂ ਸਾਹਮਣੇ ਵੇਖ ਰਹੇ ਹਾਂ ਕਿ ਆਪਣੇ ਕਿਸਾਨ ਵੀਰ ਆ, ਉਹ ਆਪਣਾ ਅ, ਜਿਹੜਾ ਝੋਨਾ ਆ, ਵੇਖ ਸਕਦੇ ਤੁਸੀਂ ਕਿ ਵੇਖਣ ਨੂੰ ਇਹ ਦੂਰੋਂ ਜੇ ਕੋਈ ਵੇਖੂਗਾ ਤੇ ਇਹਨੂੰ ਹਰਿਆ ਹੀ ਲੱਗਦਾ ਏ, ਉਹਨੂੰ ਲੱਗਦਾ ਕਿ ਸ਼ਾਇਦ ਠੀਕ ਹੈ, ਜਿਵੇਂ ਭਗਵੰਤ ਮਾਨ ਸਾਹਿਬ ਨੂੰ ਚੰਡੀਗੜ੍ਹੋਂ ਬੈਠਿਆਂ ਨੂੰ ਵੇਖ ਕੇ ਸ਼ਾਇਦ ਹਰਿਆ ਹਰਿਆ ਦਿਖ ਰਿਹਾ ਸਾਰਾ ਤੇ, ਪਰ ਵੇਖਿਓ, ਵੇਖ ਸਕਦੇ ਤੁਸੀਂ ਇੱਥੇ ਕਿ ਹਾਲਾਤ ਕੀ ਆ ਝੋਨੇ ਦੇ। ਠੀਕ ਹੈ, ਇਹ ਆ ਜੋ ਕੁਝ ਪਿੱਛੇ ਰਹਿ ਗਿਆ। ਔਰ ਵੀਰ ਆ ਇੱਥੇ ਆਪਣੇ ਕੋਲ ਜਿਹੜੇ ਕਿਸਾਨ ਆ, ਇੱਥੇ ਵੇਖ ਸਕਦੇ ਤੁਸੀਂ ਬਹੁਤ ਔਖਾ ਹੁੰਦਾ ਆ, ਜਿਹੜੀ ਫਸਲ ਆਪਾਂ ਪੁੱਤਾਂ ਵਾਂਗੂ ਪਾਲੀ ਹੋਵੇ, ਬੀਜੀ ਹੋਵੇ ਤੇ ਉਹਨੂੰ ਜਿਹੜਾ ਹੈਗਾ ਆ ਆਪਣੇ ਹੱਥੀਂ ਉਹਨੂੰ ਵਾਹੁਣਾ, ਤਬਾਹ ਕਰਨਾ। ਹਾਂਜੀ ਵੀਰੇ, ਆਪਣਾ ਕੀ ਨਾਮ, ਆਪਣਾ ਕਿਹੜਾ ਪਿੰਡ ਹੈ ਜੀ?
ਵੀਰ ਜੀ, ਅਮਰਜੀਤ ਸਿੰਘ।
ਅਮਰਜੀਤ ਸਿੰਘ, ਕੀ ਨਾ ਆਪਣਾ ਕਿਹੜਾ ਪਿੰਡ ਆ?
ਰਮਦਾਸ।
ਰਮਦਾਸ ਹੀ ਹੈ ਪਿੰਡ। ਅੱਛਾ, ਤੇ ਇਹ ਕੀ ਅ, ਕੀ- ਕੀ ਕਾਰਨ ਬਣੇ ਆ? ਇੱਕ ਵਾਰੀ ਆਪਣੇ ਮੂੰਹ ਤੋਂ ਸ਼ੇਅਰ ਕਰ ਦਿਓ ਵੀ ਇਹ ਕੀ ਕਾਰਨ ਬਣੇ ਆ, ਕਿਉਂ ਤੁਹਾਨੂੰ ਵਾਹੁਣਾ ਪੈ ਰਿਹਾ। ਭਗਵਾਨ ਸਰਕਾਰ ਯਾਰ ਕਹਿ ਰਹੀ ਆ ਕਿ ਠੀਕ ਹੈ ਜੀ, ਕਿਤੇ ਉਹਨਾਂ ਕਹਿਤਾ ਸੀ ਪੰਜਾਹ ਪਰਸੈਂਟ ਦਾ ਅ, ਕਰ ਦਿੱਤਾ ਵਾ ਜਿਹੜਾ ਆਪਣਾ ਕੀਤੇ ਆ ਗਰਦੌਰੀਆਂ ਕੀਤੀਆਂ ਵੀ ਪੰਜਾਹ ਪਰਸੈਂਟ ਠੀਕ ਆ, ਕਿਤੇ ਚਾਲੀ ਪਰਸੈਂਟ ਦਾ ਦੱ- ਦੱਸਿਆ ਤੇ ਮ- ਅ, ਉਹਦੇ ਵਿੱਚ ਤੁਸੀਂ ਕੀ ਕਿੰਨੇ ਪਰਸੈਂਟ ਤੁਹਾਡੇ ਅ, ਬਚਤ ਹੋ ਗਈ?
ਵੀਰ ਜੀ, ਇਹਦੇ ਵਿੱਚ ਪੰਜ ਪਰਸੈਂਟ ਵੀ ਬਚਤ ਹੈ ਨਹੀਂ ਹੈ।
ਅੱਛਾ ਜੀ।
ਤਦ ਕਰਕੇ ਤੇ ਵਾਹੁਣਾ ਪੈਣਾ ਸਾਰਾ ਹੜਾਂ ਦੀ ਮਾਰ ਕਰਕੇ।
ਹੜਾਂ ਦੀ ਮਾਰ ਕਰਕੇ ਵਾਹੁਣਾ ਪੈ ਰਿਹਾ। ਤੇ
ਇਹ ਵੇਖਣ ਨੂੰ ਹੀ ਹਰਿਆ ਜਾਪਣ ਡਿਆ, ਪਰ ਇਹਦੇ ਪੱਲੇ ਕੱਖ ਕੁਝ ਨਹੀਂ ਹੈਗਾ।
ਪੱਲੇ ਕੁਛ ਨਹੀਂ ਹੈਗਾ। ਤੇ ਪ- ਅ, ਆਪਣਾ ਗਰਦੌਰੀਆਂ ਤੁਹਾਡੇ ਹੋਈਆਂ ਆ? ਗ- ਗਰਦੌਰੀਆਂ ਹੋਈਆਂ, ਕਿੰਨਾ ਕਿੰਨਾ ਮੁਆਵਜ਼ਾ ਦੇ ਰਹੀ ਸਰਕਾਰ?
ਹੋਈਆਂ ਵੀਰ ਜੀ। ਵੀਰ ਜੀ, ਕਹਿਣ ਨੂੰ ਤੇ ਵੀਹ ਹਜ਼ਾਰ ਕਹਿਣ ਡੇ ਆ, ਦੇਖੋ ਅਜੇ ਮਿਲੂਗਾ ਤਾਂ ਕੁਝ ਫੇਰ ਹੀ ਆ ਨਾ।
ਹਾਂ ਹਾਂ। ਅੱਛਾ, ਤੇ ਆ ਠੇਕੇ ਤੇ ਪੈਲੀਆਂ ਵਾ।
ਠੇਕੇ ਤੇ ਸਾਡੀਆਂ ਪੈਲੀਆਂ ਨੇ।
ਅੱਛਾ, ਠੇਕਾ ਕਿੰਨਾ ਸੀਗਾ?
ਠੇਕਾ ਵੀਰ ਜੀ ਸੱਠ ਹਜ਼ਾਰ।
ਸੱਠ ਹਜ਼ਾਰ ਰੁਪਇਆ ਠੇਕਾ ਸੀਗਾ। ਤੇ ਹੁਣ ਅ, ਜਿਹੜਾ ਇਹ ਵੀਹ ਹਜ਼ਾਰ ਦੇ ਰਹੇ ਆ, ਕੀ ਤੁਹਾਨੂੰ ਲੱਗਦਾ ਕਿ ਉਹਦੇ ਨਾਲ ਪੂਰਤੀ ਹੋ ਸਕਦੀ ਹੈ ਕੋਈ?
ਵੀਰ ਜੀ, ਮ, ਕਿੰਨੀ ਇਹ ਤੇ ਮਿਹਨਤ ਆਈ ਆ, ਕਿੰਨਾ ਕੁਝ ਮੰਨ ਲਓ ਖਰਚੇ ਆਏ ਆਪਣੇ, ਵੀਹ ਹਜ਼ਾਰ ਦੇ ਨਾਲ ਪੂਰਾ ਹੋ ਜਾਊਗਾ ਇਹ?
ਹੂੰ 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 ਆ, ਇਸ ਕਰਕੇ ਜਥੇਬੰਦੀ ਵੱਲੋਂ ਮੰਗਿਆ ਵੀ ਸੱਤਰ ਹਜ਼ਾਰ ਰੁਪਇਆ ਘੱਟ ਤੋਂ ਘੱਟ ਜਿਹੜਾ ਵਾ ਉਹਦੇ ਵਾਸਤੇ ਮੁਆਵਜ਼ਾ ਦਿੱਤਾ ਜਾਵੇ ਵੀ ਅ, ਪਰ ਏਕੜ ਦਾ।
ਇਹ ਕਦੀ ਵੀ ਨਹੀਂ ਹੋ ਸਕਦਾ। ਦਿੱਤਾ ਜਾਣਾ ਚਾਹੀਦਾ ਵੀਰ ਜੀ। ਹਾਂਜੀ।
ਤੇ ਕੀ ਸਮਝਦੇ ਤੁਸੀਂ ਆਉਣ ਵਾਲੀ ਜਿਹੜੀ ਆਪਣਾ ਹੁਣ ਇਹਨੂੰ ਤੁਸੀਂ ਜਿਹੜਾ ਬਣਾ ਰਹੇ, ਵਾਹ ਰਹੇ ਜੇ, ਉਹਦੇ ਵਿੱਚ ਮੇਨ ਕਾਰਨ ਕੀ ਆ ਵੀ ਕਣਕ ਵਾਸਤੇ ਤੁਹਾਨੂੰ ਲੱਗਦਾ ਕਿ ਜੇ ਇਹਨੂੰ ਨਾ ਵਾਹਿਆ ਤੇ ਕਣਕ ਵਾਸਤੇ ਤੁਹਾਡੇ ਤੁਹਾਡੇ ਲੇਟ ਕਣਕ ਨਹੀਂ ਗੀ ਬੀਜੀ ਜਾਣੀ?
ਕਣਕ ਨਹੀਂ ਬੀਜੀ ਜਾਣੀ ਵੀਰ ਜੀ, ਵੇਖੋ ਕੀ ਹਾਲ ਹੋਣ ਡੇ ਆ, ਨਾ ਇਹ ਵਾਹੁਣ ਜੋਗੇ ਆ ਤੇ ਨਾ ਇਹਨੂੰ ਛੱਡਣ ਜੋਗੇ।
ਹਾਂਜੀ ਹਾਂਜੀ ਹਾਂਜੀ, ਇਹ ਅਸੀਂ ਇੱਥੋਂ ਅ, ਜਾ ਰਹੇ ਸੀ ਤੇ ਵੀਰ ਹੋਰੀ ਆਪਣਾ ਅ, ਵਾਹ ਵਾਹ ਰਹੇ ਸੀ ਇਹਨੂੰ, ਪਰ ਟਰੈਕਟਰ ਚੱਲ ਹੀ ਨਹੀਂ, ਤੁਰ ਹੀ ਨਹੀਂ ਸੀ ਰਿਹਾ। ਮੇਰੇ ਖਿਆਲ ਨਾਲ ਹੋਰ ਕੋਈ ਕਰਨ ਵਾਸਤੇ ਉਹ ਚੀਜ਼ ਚੱਲੇ ਸੀਗੇ, ਕੋਈ ਜੁਗਾੜ ਕਰਨ ਵਾਸਤੇ, ਕਿਉਂਕਿ ਵਾਹੁਣਾ ਵੀ ਜਿਹੜਾ ਵਾ ਉਹ ਪੋਸੀਬਲ ਇਹਨੂੰ ਨਹੀਂ ਲੱਗ ਰਿਹਾ। ਕਾਫੀ ਦੇਰ ਤੋਂ ਇੱਥੇ ਵੀਰ ਜਿਹੜੇ ਵੇਖਣ ਵਾਲੇ ਵੇਖ ਰਹੇ ਸੀਗੇ ਤੇ ਕਹਿ ਰਹੇ ਇੱਕ ਇੱਕ ਗੇੜਾ ਦੇ ਕੇ ਦਿਖਾ ਦਿਓ ਯਾਰ, ਦੇਖਿਓ ਕਿ ਇਹ ਹਾਲਾਤ ਬਣਦੇ ਆ। ਦੇਖਿਓ, ਆ ਝੋਨਾ ਵਿੱਚ ਬਲਿਆ ਗਿਆ ਤੇ ਹਮ, ਯਾਨੀ ਕਿ ਰੋਟਾਵੇਟਰ ਚੱਲਦਾ, ਟਰੈਕਟਰ ਤੁਰਦਾ ਹੀ ਨਹੀਂ ਪਿਆ। ਇਹ ਹਾਲਾਤ, ਕਿਉਂਕਿ ਪਾਣੀ ਜਿਹੜਾ ਹੈਗਾ ਬਹੁਤ ਦੇਰ ਦੇ ਵਿੱਚ ਖੜਾ ਰਿਹਾ ਆ ਤੇ ਇਹ ਹਾਲਾਤ ਨੇ ਜੀ। ਵੇਖ ਸਕਦੇ ਤੁਸੀਂ, ਅੱਖੀ ਵੇਖ ਲਓ ਕਿ ਫਸਲ ਕਿਸਾਨਾਂ ਨੂੰ ਵਿੱਚ ਵਾਹੁਣੀ ਪੈ ਰਹੀ ਆ। ਜੇ ਐਵੇਂ ਤੁਹਾਨੂੰ ਦਿਖਾ ਲਾਂਗੇ ਇਧਰੋਂ ਤੇ ਤੁਹਾਨੂੰ ਲੱਗੇਗਾ ਵੇਖਣ ਵਾਲੇ ਨੂੰ ਕਿ ਸਭ ਕੁਝ ਠੀਕ ਆ, ਮਤਲਬ ਕਿ ਇਹ ਹਰਿਆ ਝੋਨਾ ਤੁਹਾਨੂੰ ਦਿਖਾਈ ਦੇਊਗਾ, ਵੈਸੇ ਦੂਰੋਂ ਦਿਖਾਈ ਦੇਊਗਾ, ਪਰ ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਨੇ। ਸੋ ਅਸੀਂ ਇੱਕ ਵਾਰੀ ਫਿਰ ਤੋਂ ਆਪਣਾ ਕਰਨਾ ਚਾਹੁੰਦੇ, ਕਹਿਣਾ ਚਾਹੁੰਦੇ ਕਿ ਸਰਕਾਰ ਨੂੰ ਕਿ ਭਾਈ ਇੰਨੇ ਜਿੰਨਾ ਤੁਸੀਂ ਮੁਆਵਜ਼ਾ ਡਿਕਲੇਅਰ ਕੀਤਾ ਆ, ਬਾਕੀ ਉੱਪਰੋਂ ਜਿਹੜੇ ਸੌ ਛਿਹੱਤਰ ਤੋਂ ਸੌ ਆ ਉਹਨੂੰ ਵੀਹ ਹਜ਼ਾਰ ਦੇ ਰਹੇ ਆ, ਜਿਹੜਾ ਵੀਹ ਜਿਹੜਾ ਛਿਹੱਤਰ ਤੋਂ ਪਝੱਤਰ ਪਝੱਤਰ ਜਾਂ ਇਸ ਤੋਂ ਥੱਲੇ ਆ ਉਹਨੂੰ ਵੀਹ ਹਜ਼ਾਰ ਵੀ ਨਹੀਂ ਮਿਲ ਰਿਹਾ। ਸੋ ਭਾਈ ਨੁਕਸਾਨ ਜਿਹੜੇ ਆ ਬਹੁਤ ਵੱਡੇ ਹੋਏ ਆ, ਗਰਦੌਰੀਆਂ ਇਮਾਨਦਾਰੀ ਨਾਲ ਕੀਤੀਆਂ ਜਾਣ ਤੇ ਇਹਦਾ ਜਿਹੜਾ ਮੁਆਵਜ਼ਾ ਆ ਉਹ ਸੱਤਰ ਹਜ਼ਾਰ ਰੁਪਇਆ ਜਿਹੜਾ ਹੈਗਾ ਆ ਉਹਨੂੰ ਕਰਨਾ ਚਾਹੀਦਾ। ਇੱਥੋਂ ਸਾਡੇ ਲੋਕਲ ਆਗੂ ਇੱਥੇ ਸਾਡੇ ਨਾਲ ਮੌਜੂਦ ਨੇ। ਹਾਂਜੀ ਡਾਕਟਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਉਹ ਅੱਖੀਂ ਵੇਖ ਰਹੇ ਤੁਸੀਂ, ਕਿੱਦਾਂ ਇਹ ਕੋਈ ਕਿੱਦਾਂ ਦਾ ਮਨ ਤੇ ਮਹਿਸੂਸ ਕਰ ਰਹੇ ਜੀ?
ਬਹੁਤ ਹੀ ਬੁਰਾ ਏ। ਵੇਖੋ ਜੀ, ਇਹਦਾ ਖਰਚਾ ਜਿਹੜਾ ਅਸੀਂ ਡੀਜ਼ਲ ਦਾ ਟਰੈਕਟਰ ਦਾ ਹੀ ਵੇਖ ਰਹੇ ਹਾਂ। ਸਵੇਰ ਦਾ ਟਰੈਕਟਰ ਚੱਲਿਆ, ਸਿਰਫ ਇੱਕ ਕਿੱਲੇ ਦੇ ਤਿੰਨ ਚੱਕਰ ਲਾਏ ਹਜੇ ਸਵੇਰ ਦੇ।
ਹੂੰ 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 ਹੂੰ
ਘੱਟੋ ਘੱਟ ਇਹ ਦਸ ਹਜ਼ਾਰ ਦਾ ਮੈਂ ਹਿਸਾਬ ਲਾਇਆ ਵੀ ਕਿੱਲਾ ਵਾਹੁਣ ਤੇ ਡੀਜ਼ਲ ਦਾ ਖਰਚਾ ਆ ਜਾਣਾ ਆਉਣ ਵਾਲੇ ਟਾਈਮ 'ਚ।
ਹੂੰ ਹੂੰ ਹੂੰ
ਆ ਜਿਹੜਾ ਵਗਣ ਡਿਆ ਟਰੈਕਟਰ ਤੁਹਾਡੇ ਸਾਹਮਣੇ ਸਵੇਰ ਚੱਲਣ ਡਿਆ ਸਵੇਰ ਦਾ ਹੀ, ਤੇ ਤੀਜਾ ਚੱਕਰ ਹੈ ਜੇ ਮੇਰੇ ਹਿਸਾਬ ਨਾਲ ਲੱਗਾ, ਅਸੀਂ ਸਵੇਰ ਦੇ ਵੇਖਣ ਲੱਗੇ।
ਹੂੰ ਹੂੰ
ਇਹ ਬਹੁਤ ਹੀ ਨੁਕਸਾਨ ਹੈ ਜਿਹੜਾ ਜੱਟਾਂ ਦਾ।
ਹੂੰ।
ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਵੱਧ ਤੋਂ ਵੱਧ ਜਿੰਨਾ ਵੀ ਮੁਆਵਜ਼ਾ ਹੈ ਉਹ ਦੇਣਾ ਚਾਹੀਦਾ।
ਹਾਂਜੀ ਭਾਈ, ਬਾਕੀ ਅਸੀਂ ਕਵਾਂਗੇ ਕਿ ਇਹਨੂੰ ਆਪਣਾ ਸ਼ੇਅਰ ਵੀ ਕਰ ਦਿਓ ਇਸ ਚੀਜ਼ ਨੂੰ। ਜੋ ਆ ਹਾਲਾਤ ਤੁਹਾਨੂੰ ਅੱਖੀਂ ਡਿੱਠੇ ਦਿਖਾ ਰਹੇ ਆ ਕਿ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਜਿਹੜੀ ਇੱਥੋਂ ਕਿਸਾਨਾਂ ਮਜ਼ਦੂਰਾਂ ਦੀ ਕੰਡੀਸ਼ਨ ਆ ਉਹ ਇਸ ਵੇਲੇ ਆ। ਬਾਕੀ ਮੰਨ ਲਓ ਹੁਣ ਇਹ ਕਿਸਾਨ ਨੂੰ ਜੇ ਇਹਦਾ ਸੱਤਰ ਹਜ਼ਾਰ ਰੁਪਇਆ ਮਿਲਦਾ ਵਾ ਏਕੜ ਦਾ, ਤੇ ਸਾਡਾ ਇੱਥੇ ਇਹ ਮੰਨਣਾ ਆ ਕਿ ਜੇ ਉਹਦਾ ਇਹਦੇ ਨਾਲ ਕਿਸਾਨ ਦੇ ਨਾਲ ਮਜ਼ਦੂਰ ਵੀ ਕੰਮ ਕਰਦਾ ਹੋਊਗਾ, ਇਹਦੇ ਖੇਤ ਮਜ਼ਦੂਰ ਖੇਤ ਮਜ਼ਦੂਰ ਨੂੰ ਵੀ ਉਹਦਾ ਜਿਹੜਾ ਦਸ ਪਰਸੈਂਟ ਆ, ਜੇ ਦਸ ਕਿੱਲਿਆਂ ਦਾ ਇੱਧਰ ਸੱਤ ਲੱਖ ਰੁਪਏ ਸੱਤਰ ਜਿਹੜਾ ਹੈਗਾ ਸੱਤ ਲੱਖ ਮਿਲੇ, ਤੇ ਉਹਨੂੰ ਵੀ ਭਾਈ ਉਹਨੂੰ ਜਿਹੜੀ ਉਹਦੀ ਵੀ ਛੇ ਮਹੀਨੇ ਦੀ ਰੋਟੀ ਦਾ ਰੋਜੀ ਦਾ ਪ੍ਰਬੰਧ ਆ ਉਹ ਇੱਥੋਂ ਹੀ ਹੋਣਾ ਸੀਗਾ, ਫਸਲ ਤੋਂ ਹੋਣਾ ਸੀਗਾ। ਉਹਦੇ ਵਾਸਤੇ ਵੀ ਜਿਹੜਾ ਵਾ ਮੁਆਵਜ਼ਾ ਦਸ ਪਰਸੈਂਟ ਦਾ ਉਹ ਵੀ ਦਿੱਤਾ ਜਾਣਾ ਜਿਹੜਾ ਉਹ ਚਾਹੀਦਾ। ਸੋ ਭਾਈ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਜੋ ਹਾਲਾਤ ਨੇ ਉਹ ਸਰਕਾਰ ਤੱਕ, ਲੋਕਾਂ ਤੱਕ ਪਹੁੰਚ ਸਕਣ। ਬਾਕੀ ਭਾਈ ਜਿਵੇਂ ਆ ਦੱਸਿਆ ਅੱਗੇ ਸਾਡੇ ਵੀਰ ਨੇ ਕਿ ਐਸ ਖੇਤ ਨੂੰ ਬਣਾਉਣ ਵਾਸਤੇ ਹੀ ਰੋਟਾਵੇਟਰ ਦੇ ਦਸ ਹਜ਼ਾਰ ਰੁਪਏ ਦਾ ਡੀਜ਼ਲ ਦਾ ਹੀ ਖਰਚਾ ਆਊਗਾ। ਸੋ ਜਿਨ੍ਹਾਂ ਵੀਰਾਂ ਨੇ ਆ, ਕੋਈ ਕਿਸੇ ਤਰੀਕੇ ਦੀ ਮਦਦ ਕਰਨੀ ਆ, ਜਿਹੜੇ ਲੋਕ ਇਹ ਸੋਚ ਰਹੇ ਸੀਗੇ ਕਿ ਜਦੋਂ ਇਹ ਚੀਜ਼ ਸ਼ੁਰੂ ਹੋ ਗਈ, ਹੁਣ ਜ਼ਮੀਨਾਂ ਬਣਾਉਣੀਆਂ ਜਿਹੜੀਆਂ, ਇੱਕ ਤੇ ਆ ਜਿੱਥੇ ਰੇਤਾ ਪਈ ਆ, ਰੇਤਾ ਕੱਢਣੀ ਜ਼ਮੀਨਾਂ ਦੇ ਵਿੱਚੋਂ ਉਹ ਵੀ ਉਹ ਵੀ ਜ਼ਰੂਰੀ ਆ, ਉਹਦੇ ਵਾਸਤੇ ਮਦਦ ਬਹੁਤ ਜ਼ਰੂਰੀ ਆ। ਪਰ ਜਿਵੇਂ ਆਹ ਵਾਲੀ ਚੀਜ਼ ਆ ਹੁਣ ਤੁਸੀਂ ਆ ਵੇਖੀ ਆ, ਹੁਣ ਕਿਸਾਨ ਦੀ ਫਸਲ ਮਰ ਗਈ, ਪੈਸਾ ਉਹਦੇ ਕੋਲ ਕੋਈ ਆਉਣਾ ਨਹੀਂ, ਜਿੰਨੇ ਪੈਸੇ ਉਹਦੀ ਜੇਬ ਸੀ ਉਹਨੇ ਫਸਲ ਦੇ ਉੱਤੇ ਲਾ ਲਏ।
ਭਾਈ ਇਹਨਾਂ ਲੋਕਾਂ ਦੀ ਵੀ ਮਦਦ ਕਰਨ ਦੀ ਜ਼ਰੂਰਤ ਆ। ਸੋ ਸਾਡਾ ਇਹ ਕਹਿਣਾ ਆ ਕਿ ਵੇਖੋ, ਪਰਸਨ ਟੂ ਪਰਸਨ ਆਓ, ਘਰੋਂ ਘਰੀ ਜਾ ਕੇ ਪਿੰਡ ਦੇ ਵਿੱਚੋਂ, ਜਿਹੜੇ ਪਿੰਡ ਵਿੱਚੋਂ ਵੀ ਤੁਹਾਨੂੰ ਕੋਈ ਸੰਪਰਕ ਆਉਂਦਾ, ਕੋਈ ਗੱਲ ਆਉਂਦੀ ਆ, ਨਾਲ ਜਾ ਕੇ ਸਿੱਧੀ ਮਦਦ ਦੇ ਤੌਰ ਤੇ ਉਹਦੇ ਨਾਲ ਪੇਸ਼ਕਾਰੀ ਕਰੋ, ਮਦਦ ਦੀ ਪੇਸ਼ਕਸ਼ ਕਰੋ। ਤੇ ਉਹਨੂੰ ਜੇ ਟਰੈਕਟਰ ਦੀ ਜ਼ਰੂਰਤ ਆ ਤੇ ਟਰੈਕਟਰ, ਜੇ ਉਹਨੂੰ ਕਿਸੇ ਤਰੀਕੇ ਦੇ ਡੀਜ਼ਲ ਦੀ ਜ਼ਰੂਰਤ ਆ ਤੇ ਡੀਜ਼ਲ, ਜਿੱਥੇ ਰੇਤਾ ਕੱਢਣ ਵਾਸਤੇ ਉਥੇ ਇਸ ਚੀਜ਼ ਵਾਸਤੇ ਵੀ ਜਿਹੜੇ ਆ। ਇਸ ਤੋਂ ਅਗਲਾ ਫੇਜ਼ ਆਊਗਾ, ਜਦੋਂ ਇਹ ਫੇਜ਼ ਆਊਗਾ ਆਪਣਾ, ਜਦੋਂ ਕਣਕਾਂ ਬੀਜਣੀਆਂ। ਸੋ ਕਣਕਾਂ ਬੀਜਣ ਵੇਲੇ ਵੀ ਤੋਂ ਲੈ ਕੇ ਇਹ ਕਣਕ ਵਾਸਤੇ ਹੀ ਪਹਿਲੀ ਵੀਰ ਨੇ ਦੱਸਿਆ ਜਿਵੇਂ ਕਿ ਅਗਰ ਇਹਨੂੰ ਫਸਲ ਨੂੰ ਐਵੇਂ ਸੋਚੇ ਕਿ ਸ਼ਾਇਦ ਐਵੇਂ ਸੁੱਕ ਜਾਊਗਾ ਪਾਣੀ ਟਾਈਮ ਦੇ ਨਾਲ, ਤਾਂ ਸੁੱਕਦਿਆਂ ਟਾਈਮ ਇੰਨਾ ਲੱਗੂਗਾ ਕਿਉਂਕਿ ਹਵਾ ਨਹੀਂ ਲੱਗਦੀ ਉੱਪਰਲੇ ਬੰਨਿਓ ਜ਼ਮੀਨ ਨੂੰ। ਤੇ ਇਸ ਲਈ ਇਹ ਚੀਜ਼ ਵੀ ਉਹਦੀ ਜ਼ਰੂਰੀ ਪਈ, ਉਹਦੇ ਵਾਸਤੇ ਮਜਬੂਰੀ ਬਣ ਗਈ ਆ ਵੀ ਇਹਨੂੰ ਵਿੱਚ ਵਾਹੁਣਾ ਜਿਹੜਾ ਉਹਨੂੰ ਪੈ ਰਿਹਾ ਹੈ। ਸੋ ਭਾਈ।